ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਮੇਰੀ ਗੱਲ ਪੂਰੀ ਹੋ ਲੈਣ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ। ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ, ਵੇਖੋ ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ, ਦੱਸੋ ਉਹਨਾਂ ਤੋਂ। ਮੁੱਦੇ ਦੀ ਕਰ ਰਹੇ ਆ ਜੀ, ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ? ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ ਜਾਣਗੇ ਸਰਟੀਫਿਕੇਟ ਗੱਡੀ ਜਾ ਕੇ, ਠੀਕ ਹੈ ਜੀ।
ਇਹ ਮੇਰੀ ਲੱਤ ਫੜਦੀ ਵੀਡੀਓ ਬਣਾ, ਬਣਾ।
ਬਣਾਓ। ਮੈਡਮ, ਉਹ ਤੋਰ ਲਾ ਇਹਨੂੰ ਤੂੰ ਯਾਰ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਆ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਆ, ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਵਾਧਾ ਮੇਰੀ ਗੱਲ ਪੂਰੀ ਹੋ ਲੈਣ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ। ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ। ਵੇਖੋ, ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ। ਦੱਸੋ ਉਹਨਾਂ ਤੋਂ।
30,000 ਮੁੱਦੇ ਦੀ ਗੱਲ ਕਰੋ ਜੀ।
ਮੁੱਦੇ ਦੀ ਕਰ ਰਹੇ ਆ ਜੀ। ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ? ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ? ਜਾਣਗੇ ਸਰਟੀਫਿਕੇਟ ਗੱਡੀ ਜਾਵੇ, ਠੀਕ ਹੈ ਜੀ, ਜਾਓ।
ਇਹ ਕੀ ਹੈ? ਮੇਰੀ ਲੱਤ ਫੜਦੀ, ਵੀਡੀਓ ਬਣਾ, ਬਣਾ।
ਬਣਾਓ ਮੈਡਮ, ਉਹ ਤੋਰ ਲਾ ਇਹਨੂੰ ਤੂੰ ਯਾਰ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਆ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਆ। ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਵਾਧਾ, ਮੇਰੀ ਗੱਲ ਪੂਰੀ ਹੋ ਲੈਣ ਜੀ, ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ।
ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ। ਵੇਖੋ, ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ, ਦੱਸੋ ਉਹਨਾਂ ਤੋਂ। ਮੁੱਦੇ ਦੀ ਕਰ ਰਹੇ ਆ ਜੀ। ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ? ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ ਜਾਣਗੇ? ਸਰਟੀਫਿਕੇਟ ਕੱਢੀ ਜਾਵੇ, ਠੀਕ ਹੈ ਜੀ, ਜਾਓ।
ਇਹ ਮੇਰੀ ਲੱਤ ਫੜਦੀ, ਵੀਡੀਓ ਬਣਾ, ਮੇਰੀ ਲੱਤ ਫੜੀ।
ਬਣਾਓ ਮੈਡਮ। ਉਹ ਤੋਰ ਲਾ ਇਹਨੂੰ ਤੂੰ ਯਾਰ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਆ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਆ। ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਵਾਧਾ, ਮੇਰੀ ਗੱਲ ਪੂਰੀ ਹੋ ਲੈਣ ਜੀ, ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ। ਵੇਖੋ, ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ, ਦੱਸੋ ਉਹਨਾਂ ਤੋਂ। ਮੁੱਦੇ ਦੀ ਕਰ ਰਹੇ ਆ ਜੀ। ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ? ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ ਜਾਣਗੇ? ਸਰਟੀਫਿਕੇਟ ਕੱਢੀ ਜਾਵੇ, ਠੀਕ ਹੈ ਜੀ, ਜਾਓ।
ਇਹ ਮੇਰੀ ਲੱਤ ਫੜ ਦੀ ਵੀਡੀਓ ਬਣਾਓ,
ਬਣਾਓ ਮੈਡਮ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਆ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਹੈ। ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਮੇਰੀ ਗੱਲ ਪੂਰੀ ਹੋ ਲੈਣ ਜੀ।
ਜਦੋਂ ਰਾਜ਼ੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ। ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ। ਵੇਖੋ, ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ। ਦੱਸੋ ਉਹਨਾਂ ਤੋਂ। ਮੁੱਦੇ ਦੀ ਕਰ ਰਹੇ ਆ ਜੀ। ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ? ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ? ਜਾਣਗੇ ਸਿਟੀ ਦੀ ਗੇਟ ਗੱਡੀ ਜਾਵੇ, ਠੀਕ ਹੈ ਜੀ, ਜਾਓ।
ਇਹ ਮੇਰੀ ਲੱਤ ਫੜਦੀ, ਵੀਡੀਓ ਬਣਾਓ।
ਬਣਾਓ ਮੈਡਮ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਆ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਹੈ। ਜਦੋਂ ਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਵਾਧਾ, ਮੇਰੀ ਗੱਲ ਪੂਰੀ ਹੋ ਲੈਣ ਜੀ, ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ, ਵੇਖੋ ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ। ਦੱਸੋ ਉਹਨਾਂ ਤੋਂ। ਮੁੱਦੇ ਦੀ ਕਰ ਰਹੇ ਆ ਜੀ, ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ?
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਅਸੀਂ ਤਾਂ ਆਪਣੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ। ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ? ਜਾਣਗੇ ਸਿਟੀ ਦੀ ਗੇਟ ਗੱਡੀ ਜਾ ਕੇ, ਠੀਕ ਹੈ ਜੀ, ਜਾਓ।
ਇਹ ਮੇਰੀ ਲੱਤ ਫੜਦੀ, ਵੀਡੀਓ ਬਣਾਓ।
ਬਣਾਓ ਮੈਡਮ।
ਬਣਾ।
ਉਹ ਤੋਰ ਲੈ ਇਹਨੂੰ ਤੂੰ ਯਾਰ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਹੈ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਹੈ। ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਵਾਧਾ, ਮੇਰੀ ਗੱਲ ਪੂਰੀ ਹੋ ਲੈਣ ਜੀ, ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ। ਵੇਖੋ, ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੀ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ, ਦੱਸੋ ਉਹਨਾਂ ਤੋਂ। ਮੁੱਦੇ ਦੀ ਕਰ ਰਹੇ ਆ ਜੀ। ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ? ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ ਜਾਣਗੇ? ਸਿਟੀ ਦੀ ਗੇਟ ਗੱਡੀ ਜਾਵੇ, ਠੀਕ ਹੈ ਜੀ, ਜਾਓ।
ਇਹ ਕੀ ਹੈ? ਮੇਰੀ ਲੱਤ ਫੜ ਦੀ ਵੀਡੀਓ ਬਣਾ, ਮੇਰੀ ਲੱਤ ਫੜੀ ਬਣਾ।
ਬਣਾਓ ਮੈਡਮ, ਉਹ ਤੋਰ ਲਾ ਇਹਨੂੰ ਤੂੰ ਯਾਰ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਆ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਆ। ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਮੇਰੀ ਗੱਲ ਪੂਰੀ ਹੋ ਲੈਣ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧਿਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ। ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ। ਵੇਖੋ, ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੀ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ। ਦੱਸੋ ਉਹਨਾਂ ਤੋਂ ਮੁੱਦੇ ਦੀ ਕਰ ਰਹੇ ਆ ਜੀ। ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ? ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ? ਜਾਣਗੇ ਸਿਟੀ ਗੇਟ ਗੱਡੀ ਜਾਵੇ, ਠੀਕ ਹੈ ਜੀ, ਜਾਓ।
ਇਹ ਫਿਰ ਮੇਰੀ ਲੱਤ ਫੜਦੀ, ਵੀਡੀਓ ਬਣਾ, ਬਣਾ।
ਬਣਾਓ ਮੈਡਮ। ਉਹ ਤੋਰ ਲਾ ਇਹਨੂੰ ਤੂੰ ਯਾਰ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਆ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਆ, ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਮੇਰੀ ਗੱਲ ਪੂਰੀ ਹੋ ਲੈਣ ਜੀ।
ਜਦੋਂ ਰਾਜੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ। ਮੇਰੀ ਗੱਲ, ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ, ਵੇਖੋ ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ, 30,000 ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ, ਦੱਸੋ ਉਹਨਾਂ ਤੋਂ। ਮੁੱਦੇ ਦੀ ਕਰ ਰਹੇ ਆ ਜੀ, ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ, ਅਸੀਂ ਤਾਂ ਆਪਣੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ ਜਾਣਗੇ ਸਰਟੀਫਿਕੇਟ ਗੱਡੀ ਜਾ, ਠੀਕ ਹੈ ਜੀ।
ਇਹ ਮੇਰੀ ਲੱਤ ਫੜਦੀ ਵੀਡੀਓ ਬਣਾ, ਬਣਾ।
ਬਣਾਓ ਮੈਡਮ, ਉਹ ਤੋਰ ਲਾ ਇਹਨੂੰ ਤੂੰ ਯਾਰ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ, ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਆ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਆ, ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਮੇਰੀ ਗੱਲ ਪੂਰੀ ਹੋ ਲੈਣ ਜੀ।
ਜਦੋਂ ਰਾਜ਼ੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧਿਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ। ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ। ਵੇਖੋ, ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਏ, 30,000 ਇਹਨਾਂ ਨੇ ਰੁਪਈਆ ਲਿਆ। ਦੱਸੋ ਉਹਨਾਂ ਤੋਂ।
30,000 ਮੁੱਦੇ ਦੀ ਗੱਲ ਕਰੋ ਜੀ।
ਮੁੱਦੇ ਦੀ ਕਰ ਰਹੇ ਆ ਜੀ। ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ? ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ।
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ? ਜਾਣਗੇ ਸਰਟੀਫਿਕੇਟ ਗੱਡੀ ਜਾਵੇ, ਠੀਕ ਹੈ ਜੀ, ਜਾਓ।
ਇਹ ਮੇਰੀ ਲੱਤ ਫੜਦੀ, ਵੀਡੀਓ ਬਣਾ, ਬਣਾ।
ਬਣਾਓ ਮੈਡਮ, ਉਹ ਤੋਰ ਲਾ ਇਹਨੂੰ ਤੂੰ ਯਾਰ।
ਮਹਿਲਾ SHO ਤੇ ਮਾਰਕੀਟ ਕਮੇਟੀ ਦੀ ਮਹਿਲਾ ਚੇਅਰਪਰਸਨ ਜੋ ਕਿ ਆਪਸ ਦੇ ਵਿੱਚ ਕਾਫੀ ਜ਼ਿਆਦਾ ਉਲਝਦੇ ਨੇ ਤੇ ਕਾਫੀ ਵਿਵਾਦ ਹੁੰਦਾ ਇੱਥੇ ਨਜ਼ਰ ਆਇਆ ਹੈ। ਤਾਂ ਤਸਵੀਰਾਂ ਤੁਹਾਨੂੰ ਜਲਾਲਾਬਾਦ ਦੀਆਂ ਵਿਖਾ ਰਹੇ ਆ। ਦੱਸ ਦਈਏ ਕਿ ਇੱਥੇ ਜਿਹੜੇ ਇਲਜ਼ਾਮ ਨੇ SHO ਤੇ ਲੱਗੇ। ਹਾਲਾਂਕਿ SHO ਦੇ ਵੱਲੋਂ ਇਲਜ਼ਾਮ ਜਿਹੜੇ ਨੇ ਉਹ ਨਕਾਰ ਦਿੱਤੇ ਗਏ ਨੇ। ਤਾਂ ਮਾਮਲਾ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਜਿਹੜੀ ਪੁਲਿਸ ਹੈ ਉਸ ਦੇ ਵੱਲੋਂ 4 ਵਿਅਕਤੀਆਂ ਤੇ ਮਾਮਲਾ ਦਰਜ ਕੀਤਾ ਜਾਂਦਾ ਹੈ। ਦੋਸ਼ੀ ਨੂੰ ਮੈਡੀਕਲ ਕਰਾਉਣ ਦੇ ਲਈ ਸਰਕਾਰੀ ਹਸਪਤਾਲ ਪੁਲਿਸ ਪਾਰਟੀ ਲੈ ਕੇ ਪਹੁੰਚਦੀ ਹੈ ਤੇ ਜਦੋਂ ਦੋਸ਼ੀ ਦਾ ਮੈਡੀਕਲ ਕਰਵਾ ਕੇ ਵਾਪਸ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲਿਜਾਣ ਲੱਗਦੀ ਹੈ ਤੇ ਇੱਥੇ ਹੀ ਹਲਕਾ ਗੁਰੂ ਹਰਸਹਾਇ ਮਾਰਕੀਟ ਕਮੇਟੀ ਦੇ ਚੇਅਰਪਰਸਨ ਮੈਡਮ ਸੁਸ਼ੀਲ ਕੌਰ ਭੱਟੀ ਆਪਣੇ ਸਮਰਥਕਾਂ ਦੇ ਨਾਲ ਜਲਾਲਾਬਾਦ ਸਰਕਾਰੀ ਹਸਪਤਾਲ ਪਹੁੰਚੇ ਨੇ। ਉਹਨਾਂ ਪੁਲਿਸ ਦੀ ਗੱਡੀ ਨੂੰ ਘੇਰਿਆ ਤੇ ਵੇਖਦਿਆਂ ਹੀ ਵੇਖਦਿਆਂ ਮਾਹੌਲ ਕਾਫੀ ਜ਼ਿਆਦਾ ਗਰਮਾ ਗਿਆ। ਇਸ ਦਰਮਿਆਨ SHO ਤੇ ਚੇਅਰਪਰਸਨ ਆਪਸ ਦੇ ਵਿੱਚ ਗੁੱਥਮ ਗੁੱਥੀ ਹੁੰਦੇ ਨਜ਼ਰ ਆਏ ਨੇ। ਗੱਡੀ ਤੱਕ ਰੋਕੀ ਗਈ ਹੈ ਤੇ ਪੁਲਿਸ ਦੀ ਗੱਡੀ ਰੋਕਣ ਤੇ ਪੁਲਿਸ ਦੀ ਡਿਊਟੀ ਦੇ ਵਿੱਚ ਵੀ ਵਿਘਨ ਪਾਏ ਜਾਣ ਨੂੰ ਲੈ ਕੇ ਇੱਥੇ SHO ਦਾ ਕਹਿਣਾ ਕਿ ਸਖਤ ਕਾਰਵਾਈ ਕਰਾਵਾਂਗੇ। ਦੱਸ ਦਈਏ ਕਿ ਇੱਥੇ ਇਹ ਮਾਮਲਾ ਸਾਹਮਣੇ ਆਇਆ ਤਾਂ ਕਾਫੀ ਜ਼ਿਆਦਾ ਹੰਗਾਮਾ ਹੋ ਗਿਆ।
ਦੀ ਰਿਪੋਰਟ ਹੈ ਜੀ, ਜਦੋਂ ਡਾਕਟਰ ਦੀ ਰਿਪੋਰਟ ਆਊਗੀ, ਐਕਸਰੇ ਦੀ ਰੱਖੀ ਜਾਂਦੀ ਹੈ, ਜਦੋਂ ਉਹਦਾ ਐਕਸਰਾ ਹੋ ਗਿਆ, ਜਦੋਂ ਸਾਡੇ ਕੋਲ ਰਿਜ਼ਲਟ ਆ ਗਿਆ, ਅਕੋਰਡਿੰਗ ਟੂ ਰਿਜ਼ਲਟ ਅਸੀਂ ਮੁਕੱਦਮੇ ਦੇ ਵਿੱਚ ਮੇਰੀ ਗੱਲ ਪੂਰੀ ਹੋ ਲੈਣ ਜੀ।
ਜਦੋਂ ਰਾਜ਼ੀਨਾਮਾ ਹੋਇਆ ਸੀ, ਦੋਨੋਂ ਉੱਥੇ ਸੀਗੇ, ਦੋਨੋਂ ਧੁਰਾਂ ਉੱਥੇ ਸੀਗੀਆਂ, ਕੋਈ ਸੱਟ ਨਹੀਂ ਸੀ, ਇਹ ਸੱਚ ਹੈ।
ਅਸੀਂ ਮੁਕੱਦਮੇ ਦੇ ਵਿੱਚ ਵਾਧਾ ਘਾਟਾ ਕਰਦੇ ਹਾਂ ਜੀ। ਜਿਹੜਾ ਉਹਦੇ ਐਕਸਰੇ ਦੀ ਰਿਪੋਰਟ ਆਈ ਆ, ਉਹਦੇ ਅਕੋਰਡਿੰਗ ਅਸੀਂ ਵਾਧਾ ਘਾਟਾ ਕੀਤਾ। ਫਿਰ ਵੀ ਜੇ ਸਾਨੂੰ ਕੋਈ ਬੰਦਾ ਪੇਸ਼ ਕਰਨ ਦੇ ਵਿੱਚ ਕੋਈ ਦਿੱਕਤ ਪਾਊਗਾ ਤਾਂ ਅਸੀਂ ਵੀਡੀਓ ਬਣਾ ਕੇ ਜੋ ਸਾਨੂੰ ਸਾਡੀ ਗੱਡੀ ਨੂੰ ਸਾਡੇ ਕੰਮ 'ਚ ਰੁਕਾਵਟ ਪਾਊਗਾ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੀ। ਹੁਣ ਤੁਹਾਡੀ ਮਰਜ਼ੀ ਆ, ਤੁਸੀਂ ਸਾਡੇ ਨਾਲ ਬਹਿਸਣ ਦੀ ਬਜਾਏ ਵੀ ਮੈਡਮ ਐ ਕਰ ਰਹੀ ਆ, ਤੁਸੀਂ ਡਾਕਟਰ ਨੂੰ ਪੁੱਛੋ ਵੀ ਤੁਸੀਂ 26 ਕਿਵੇਂ ਬਣਾਈ ਹੈ ਜੀ। ਠੀਕ ਹੈ ਮੈਡਮ ਜੀ, ਮੈਡਮ ਜੀ, 6-6 ਮਹੀਨਿਆਂ ਬਾਅਦ ਰੇਪ, 6-6 ਮਹੀਨਿਆਂ ਬਾਅਦ ਰੇਪ ਦੇ ਰਿਜ਼ਲਟ ਆਉਂਦੇ ਆ।
2 ਮੰਥ ਬਾਅਦ ਰਾਜੀਨਾਮੇ ਵਾਲਾ ਕੇਸ, ਸੱਟ ਲੱਗੇ ਤੇ ਬਿਨਾਂ ਵਾਲਾ ਉਹਦੀ 26 ਕਿਵੇਂ ਬਣ ਗਈ ਜੀ? ਇਹਦਾ ਮਤਲਬ 4 ਰੁਪਏ। ਵੇਖੋ, ਇੱਕ ਮਿੰਟ, ਪਬਲਿਕ ਆ ਸਾਹਮਣੇ ਹੈ।
6 ਮੇਰੀ ਸੁਣ ਲਓ ਗੱਲ, ਜਿਹੜਾ ਰੇਪ ਮੇਰੇ ਉਹ ਮੇਰੇ ਨਾਲ ਨਾ ਮੁੱਦੇ ਦੀ ਗੱਲ ਕਰੋ ਜੀ।
30,000 ਲਿਆ ਹੈ, 30,000 ਇਹਨਾਂ ਨੇ ਰੁਪਈਆ ਲਿਆ। ਦੱਸੋ ਉਹਨਾਂ ਤੋਂ।
30,000 ਮੁੱਦੇ ਦੀ ਗੱਲ ਕਰੋ ਜੀ।
ਮੁੱਦੇ ਦੀ ਕਰ ਰਹੇ ਆ ਜੀ। ਤੁਹਾਡਾ ਮੁੱਦਾ ਮੈਨੂੰ ਕੀ ਪਤਾ ਕਿਹੜਾ ਜੀ?
ਮੇਰੇ ਨਾਲ ਮੁੱਦੇ ਦੀ ਗੱਲ, ਮੇਰੇ ਬੀਬਾ ਜੀ, ਮੇਰੇ ਨਾਲ ਮੁੱਦੇ ਦੀ ਗੱਲ ਕਰੋ, ਠੀਕ ਹੈ?
ਅਸੀਂ ਤਾਂ ਆਪਦੀ ਪਬਲਿਕ ਦੀ ਗੱਲ ਕਰ ਰਹੇ ਹਾਂ, ਸੱਚੀ ਗੱਲ ਕਰ ਰਹੇ ਹਾਂ। ਗੱਲ ਕਾਹਦੀ ਮੁੱਦੇ ਦੀ ਹੈ ਜੀ?
ਮੇਰੇ ਨਾਲ ਮੁੱਦੇ ਦੀ ਗੱਲ ਕਰੋ ਤੁਸੀਂ।
ਕਾਹਦੇ ਮੁੱਦੇ ਦੀ? ਜਾਣਗੇ ਸਰਟੀਫਿਕੇਟ ਗੱਡੀ ਜਾਵੇ, ਠੀਕ ਹੈ ਜੀ।
ਇਹ ਮੇਰੀ ਲੱਤ ਫੜਦੀ ਵੀਡੀਓ ਬਣਾ, ਬਣਾ।
ਬਣਾਓ। ਮੈਡਮ, ਉਹ ਤੋਰ ਲਾ ਇਹਨੂੰ ਤੂੰ ਯਾਰ।